ਯਾਰ ਸੱਚੀ ਰੂਹ ਜੀ ਖੁਸ਼ ਹੋ ਗਈ, ਨਹੀਂ ਤੇ ਮਨ ਜਾ ਕੇ ਪਿਆ ਸੀ। ਆਓ ਸਾਹਮਣੇ ਪਿੱਕਾ ਛਾਤਰ ਆ ਗਿਆ।
ਆਓ ਪੀਕਾ ਛਾਤਰ ਆ ਗਿਆ ਮੇਰੇ ਵੀਰੋ ਪਹਿਲੀ ਰੇਡ ਪਾਉਣ ਦੇ ਲਈ। ਇੱਕ ਪਾਸੇ ਹਾਕਮ ਵਾਲੀਆ Rambo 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 Hakam Walia Jaggu ਏ ਆ ਚੱਕ ਪਹਿਲੀ ਤੇ ਜੱਫਾ ਰੈਂਬੋ ਜਾਫੀ ਖੇਡ ਕਬੱਡੀ ਦਾ ਮੇਰੇ ਵੀਰੋ ਹਾਕਮ ਵਾਲੀਆ
ਕਮਾਲ ਕਰ ਗਿਆ, ਕਮਾਲ ਕਰ ਗਿਆ।
ਸਿਰਾ ਕਰ ਗਿਆ।
ਉਹ।
खरेटी वाला रिंकू आ गया है विनय, बिल्कुल भाई बनो। हाँ डीजे डीजे भाई एक बार ग्राउंड पर आ जाए, डीजे भाई एक बार ग्राउंड पे। खरेटी वाले रिंकू की रेड है दोस्तों, उधर सामर्थ बहनी वाले और रवि डाउलाई जुड़े हुए दोनों भाइयों का बार बार धन्यवाद है।
ਓਏ ਹਾਕਮ ਵਾਲੀਆ ਜੱਗੂ ਤੇ ਰਿੰਕੂ ਖਰੈਂਟੀ ਵਾਲਾ ਤਿਆਰ ਬਰਦਾ ਮੇਲਾ ਜ਼ਿਲ੍ਹਾ ਫਰੀਦਾਬਾਦ ਹਰਿਆਣੇ ਦੀ ਧਰਤੀ ਆ।
हक मालिया, हक मालिया, हक मालिया, ए ए ए
ਉਹ ਟੱਕਰ ਆਇਓ ਮੇਰਿਆ ਰੱਬਾ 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 ਰੱਬਾ।
ए ए ए ए ए ਬੱਲੇ ਬੱਲੇ।
ਉਹ ਰਿੰਕੂ ਖਰੈਂਟੀ ਵਾਲਾ ਉਹ ਕੀ ਬਣ ਗਈ, ਮੈਨੂੰ ਗੱਲ ਦੀ ਸਮਝ ਨਾ ਆਵੇ। ਤੱਕਲੇ ਨੂੰ ਬਲ ਪੈ ਗਿਆ, ਮੈਥੋਂ ਤੰਦ ਨਾ ਲਪੇਟਿਆ ਜਾਵੇ ਸਾਰਾ ਫਰੀਦਾਬਾਦ।
ਜੱਫਾ ਲਾ ਗਿਆ ਉਹ ਸੰਧੂਆ, ਫੇਰ ਚੱਲਿਆ।
ਤੇ ਹੁਣ ਕਾਲਾ ਧੂਰਕੋਟੀਆ ਫੇਰ ਦੂਜੀ ਜੀਪ ਦੀ ਪੌੜ ਆ ਗਿਆ ਮੇਰੇ ਵੀਰੋ। ਆਹ ਕਾਲਾ ਕਿਹੜੇ ਧੂਰਕੋਟ ਪਿੰਡ ਵਾਲਾ, ਐਸੇ ਏਰੀਏ ਦਾ, ਐਸੇ ਇਲਾਕੇ ਦਾ। ਹੁਣ ਸਾਹਮਣੇ
ਏ ਆਓ ਹਾਕਮ ਵਾਲੀਆ, ਤਿੰਨ ਜਾਫੀ ਬਹਿ ਗਏ ਜੀਪ ਦੇ ਵਿੱਚੋਂ ਸੰਧੂ।
ਕਹਿੰਦੇ ਅੱਲਾ ਨੂੰ ਯਾਦ ਕੀਤਾ, ਸਾਜੀ ਨੇ ਕਬੱਡੀ ਪਾਈ, ਪਹਿਲਾਂ ਵੀ ਹੱਸਿਆ ਜਦੋਂ ਰੇਡ ਪਾ ਕੇ ਆਇਆ ਹੰਦਿਆਂ ਤੇ ਫੇਰ ਵੀ ਹੱਸਿਆ। ਇੱਕ ਅੰਦਾਜ਼ ਇੱਧਰ ਜੱਗੂ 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 ਹਾਕ ਮਾਰੀਆ।
ਏ ਜੀਪ ਤੇ, ਜੀਪ ਤੇ ਕਬਜ਼ਾ ਜੱਗੂ ਦਾ, ਜੀਪ ਤੇ ਕਬਜ਼ਾ।
ਧੂਰਕੋਟੀਆ ਕਾਲਾ ਫੇਰ ਆ ਗਿਆ, ਇਸ ਵਾਰ ਇੰਗਲੈਂਡ ਖੇਡ ਕੇ ਆਇਆ, ਪਰ ਆਉਣ ਵਾਲੇ ਦਿਨਾਂ 'ਚ ਮੇਰੇ ਵੀਰੋ ਹੋ ਕੈਨੇਡਾ ਦੀ ਸ਼ੈਰ ਕਰ ਰਹੀ ਹੈ ਧੂਰਕੋਟੀਆ ਕਾਲੇ ਨੇ ਮੇਰੇ ਵੀਰੋ। ਕਾਲੇ ਦੀ ਕਬੱਡੀ ਪੈ ਚੁੱਕੀ ਹੈ, ਸਾਹਮਣੇ ਕਲਸੀਆਂ ਵਾਲੇ ਚਾਰ ਤਿਆਰ। ਹੋ ਜੱਗੂ ਹੈ ਹਾਕਮ ਵਾਲੇ ਪਿੰਡ ਦਾ ਜੱਗੂ ਜੱਗੂ ਹਾਕਮ ਵਾਲੀਆ
ਏ ਆਓ ਤੀਜਾ ਜੱਫਾ ਪਿੰਦੂ ਸੀਚੇ ਵਾਲੀਏ ਨੂੰ।
ਵਾਲੀ ਪਿੰਦੂ ਦੇ ਲਈ ਹੈ। ਹੋ ਸਾਹਮਣੇ ਪੱਟੂ ਮੇਰੇ ਵੀਰੋ ਛੰਨਾ ਵਾਲਾ ਅਗਲੀ ਕਬੱਡੀ ਪਾਉਣ ਲਈ ਵਧਿਆ। ਮੁਕਾਬਲਾ ਜੀਪਾਂ ਦਾ ਮੁਕਾਬਲਾ ਪਿਰਤਪਾਲ ਸਰਪੰਚ ਵਾਲਾ।
ਏ ਸੈਦੋ ਵਾਲੀਆ, ਆਓ ਗਾਉ ਕਹਿੰਦੇ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ।
ਦੇਖੋ ਜੱਗੂ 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 ਜੱਗੂ, ਹਾਂ ਜੱਗੂ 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 ਕਰਵਾਤੀ।
ਜੱਗੂ ਨੇ ਫੇਰ ਪਿੰਦੂ ਸੀਚੇ ਵਾਲੀਏ ਨੂੰ ਗੱਡੀ ਚੋਂ ਲਾਤਾ, ਕਹਿੰਦਾ ਪਰਾਂ ਹੋ ਜਾ ਜੀ, ਆ ਜਾ ਉੱਥੇ ਹੀ ਕਿਰਾ ਕਬੱਡੀ ਫੇਰ।
ਹਾਂ ਜਲੰਧਰ ਤੋਂ ਕਹਿੰਦੇ ਸੰਘਬਾਲ ਵਾਲੇ ਪੁਲ ਥੱਲੋਂ ਦੀ ਕਾਲੇ ਬੱਕਰੇ ਕੋਲੇ ਪੁੱਜ ਗਿਆ ਸਾਜੀ ਮੇਰੇ ਵੀਰੋ। ਸਾਹਮਣੇ ਪਈ ਹੋਈ ਪੱਟੂ ਦੀ ਕਬੱਡੀ, ਹੱਕ ਮਾਰੀਆ ਹੱਕ ਮਾਰੀਆ ਜੱਗੂ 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 ਜੱਗੂ।
ਆਓ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ।
ਪੰਜਵਾਂ ਜਫਾ ਜੀਪ, ਪੰਜਵਾਂ ਜਫਾ ਜੀਪ।
ਜੱਗੂ ਸਰਨਾ ਪਿੰਦੂ ਸੀਚੇ ਵਾਲੀਏ ਤੋਂ ਜੀਪ ਲੈ ਕੇ ਕਈ ਕਿਲੋਮੀਟਰ ਅੱਗੇ ਲੰਘ ਗਿਆ ਓਏ। ਅਰਸ ਧਾਲੀਵਾਲ ਵੱਲੋਂ ਪੰਜ ਸੌ ਰੁਪਇਆ ਫੜਾ ਦਿਓ ਜੀ ਗਿਰਾਂ।
ਲਓ ਧੂੜਕੋਟੀਆ ਕਾਲਾ ਮੇਰੇ ਵੀਰੋ ਫੇਰ ਕਬੱਡੀ ਪਾ ਰਿਹਾ ਹੈ। ਕਾਲੇ ਧੂੜਕੋਟ ਦੀ ਕਬੱਡੀ ਹੈ, ਫਾਈਨਲ ਮੈਚ ਹੈ, ਅਸਪਾਲ ਕਲਾਂ ਦੀ ਧਰਤੀ ਮੇਰੇ ਵੀਰੋ, ਜ਼ਿਲ੍ਹਾ ਬਰਨਾਲਾ। ਹੁਣ ਵੇਖਾਂਗੇ ਜੱਗੂ ਪੰਜ ਜੱਫੇ ਲਾਈ ਫਿਰਦਾ, ਪਿੰਦੂ ਚਾਰ ਹੈ, ਕਾਲਾ ਵੀ ਜੀਪ ਜਿੱਤਣ ਨੂੰ ਫਿਰਦਾ, ਫਰਿਆਦ ਦਾ ਵੀਰ ਸਾਡੀ ਵੀ ਜੀਪ ਜਿੱਤਣ ਨੂੰ ਫਿਰਦਾ। ਹੁਣ ਦੇਖੋ ਜੱਗੂ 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 ਜੱਗੂ, ਹੋ ਜੱਗੂ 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 ਅੱਜ ਕਿੱਥੇ ਅੱਜ ਕਿੱਥੇ, ਅੱਜ ਕਿੱਥੇ,
ਏ ਏ ਏ ਏ ਏ ਏ ਏ ਹਾਕਮ ਵਾਲੀਆ, ਹਾਕਮ ਵਾਲੀਆ, ਆ ਥਾਪੀ ਜੱਟ ਨੇ, ਓ ਮਾਰਤੀ ਉਹ ਥਾਪੀ ਜੱਟ ਨੇ, ਓ ਮਾਰਤੀ ਉਹ ਥਾਪੀ ਜੱਟ ਨੇ।
ਅੱਜ ਕਿੱਥੇ?
ਓ ਭੰਗੜੇ ਪਾਉਂਦਾ ਮਲੂਕ, ਭੰਗੜੇ ਪਾਉਂਦਾ ਕਿ ਸਾਜੀ ਜੀਪ ਲਈ ਆਉਂਦਾ, ਕਿ ਸਾਜੀ ਜੀਪ ਲਈ ਆਉਂਦਾ। ਆਓ ਹਾਕਮ ਵਾਲੀਆ ਕਿੱਥੇ ਦਬਦਾ? ਹਾਕਮ ਵਾਲੀਏ ਨੇ ਘਰੇ ਫੋਨ ਕਰਤਾ ਕਿ ਤੇਲ ਕੌਲੀ ਚ ਪਾ ਲੋ, ਕੌਲਿਆਂ ਤੇ ਚੋਵਾਂਗੇ। ਤੇਲ ਕੌਡਾ ਜੀਪ ਲਈ ਆਉਂਦਾ, ਤੇਲ ਚੋ ਕੇ ਅੰਦਰ ਵਾੜਾਂਗੇ, ਤੇਲ ਚੋ ਕੇ ਅੰਦਰ ਵਾੜਾਂਗੇ। ਹਉ ਕਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਹੁਣ ਵੇਖਾਂਗੇ। ਪਾਸੇ ਹੋ ਜਾਓ, ਪਾਸੇ ਹੋ ਜਾਓ। ਹਉ ਧੂਰਕੋਟੀਆ ਕਬੱਡੀ ਤੇ ਹੈ, ਚਾਰ ਜਾਫੀ ਹੈ, ਚਾਰਾਂ ਚੋਂ ਕਲਸੀਆਂ ਵਾਲਾ ਕਿਹੜਾ ਬੱਬਰ ਸ਼ੇਰ ਮੇਰੇ ਵੀਰੋ ਆਹ ਨੌਜਵਾਨ ਦੇ ਨਾਲ ਟੱਕਰ ਲਊਗਾ? ਪਰਲੇ ਪਾਸੇ ਹਾਕਮ ਵਾਲੀਆ ਤੇ ਨਾਲ ਜਦਾਓ ਹਾਕਮ ਵਾਲੀਆ, ਓਏ ਹਾਕਮ ਵਾਲੀਆ, ਓਏ ਜੱਗੂ, ਓਏ ਜੀਪ ਨੂੰ ਅੰਦਰ ਵਾੜਦਾ, ਓ ਜੀਪ ਨੂੰ ਘਰੇ ਵਾੜਦਾ, ਓ ਤੇਲ ਚੋਤਾ ਕੌਲਿਆਂ ਤੇ, ਓ ਜੀਪ ਅੰਦਰ ਵਾੜ ਕੇ ਓ ਗੇਟ ਤੇ ਨੌਲੀ ਜੰਦਾ ਲਾਤਾ। ਓ ਸੰਧੂਆ, ਗੇਟ ਤੇ ਨੌਲੀ ਜੰਦਾ ਲਾਤਾ। ਹਾਕਮ ਵਾਲੀਏ ਨੇ ਗੇਟ ਤੇ ਨੌਲੀ ਜੰਦਾ ਲਾਤਾ।
ਓਏ ਅੱਜ ਤੇ ਅੱਠ ਜੱਫੇ ਲਾ ਗਿਆ ਮਾਨਸਾ ਵਾਲਾ ਜੱਗੂ, ਜੀਪ ਲੈ ਗਿਆ।